ਹਾਂ ਦੇਖੋ ਵੀਰੇ, ਪੂਰੀ ਪੁਲਿਸ ਫੋਰਸ ਆ ਚੁੱਕੀ ਹੈ। ਇਹ ਪਟਿਆਲੇ ਦੀ ਮੈਡਮ ਡੀਸੀ ਸਾਹਨੀ ਜੀ ਆਏ ਹੋਏ ਨੇ। ਦੇਖ ਸਕਦੇ ਹੋ ਤੁਸੀਂ, ਚੈੱਕ ਕਰ ਸਕਦੇ ਹੋ ਜੀ। ਔਰ ਪੁਲਿਸ ਫੋਰਸ ਗੱਡੀਆਂ ਜੀ ਪੂਰੀ ਆ ਚੁੱਕੀ ਹੈ ਤੇ ਪਟਿਆਲਾ ਸਮਾਣਾ ਦਾ ਘੱਗਰ ਹੈ ਜੀ, ਉੱਥੇ ਬੰਨ੍ਹ ਲਾਇਆ ਜਾ ਰਿਹਾ। ਆਹ ਦੇਖੋ ਵੀਰੇ, ਚੈੱਕ ਕਰ ਸਕਦੇ ਹੋ ਤੁਸੀਂ। ਤੇ ਪਾਣੀ ਬਾਹਰ ਨਿਕਲਣ ਲੱਗ ਗਿਆ ਬਾਈ, ਬੰਨ੍ਹ ਦੀ ਤਿਆਰੀ ਲਾ ਰਹੇ ਨੇ।
ਆਓ ਆ ਦੇਖ, ਪੁੱਠੀਆਂ ਉਂਗਲਾਂ ਲਾਉਣ ਰਿਹਾ, ਸਮਝਾ ਇਹਨੂੰ।
ਦੇਖੋ ਬਾਈ, ਪਟਿਆਲੇ ਡੀਸੀ ਸਾਹਨੀ ਮੈਡਮ ਖੜੇ ਨੇ ਜੀ।
ਮੈਂ ਕੀ ਗਲਤ
ਹਾਲਾਤ ਪਾਣੀ ਦੇ ਚੈੱਕ ਕਰ ਸਕਦੇ ਹੋ।
ਇਹਦੇ ਪਰ ਪੁੰਨਦਾਨ ਹੈ।
ਦੇਖੋ ਵੀਰੇ, ਬੰਨ੍ਹ ਲਾਇਆ ਜਾ ਰਿਹਾ, ਲੋਕ ਖੜੇ ਨੇ ਵੀਰੇ, ਪਾਣੀ ਉੱਧਰ ਬਾਹਰ ਨਿਕਲ ਰਿਹਾ ਖੇਤਾਂ ਨੂੰ।
ਪਟਿਆਲਾ ਡੀਸੀ ਮੈਡਮ ਆਏ ਹੋਏ ਨੇ ਜੀ, ਡੀਸੀ ਸਾਹਨੀ ਜੀ। ਦੇਖੋ ਵੀਰੇ, ਡੀਸੀ ਮੈਡਮ ਆਏ ਹੋਏ ਨੇ, ਪੂਰੀ ਪੁਲਿਸ ਫੋਰਸ ਆ ਗਈ, ਇੱਧਰੋਂ ਪਾਣੀ ਬਾਹਰ ਨਿਕਲ ਰਿਹਾ ਬਈ। ਉਹਦੇ ਵਾਸਤੇ ਪ੍ਰਬੰਧ ਕੀਤੇ ਜਾ ਰਹੇ ਨੇ, ਬੰਨ੍ਹ ਲਗਾਇਆ ਜਾ ਰਿਹਾ।
ਚੱਲ ਪਏ ਜੀ।
ਦੇਖ ਸਕਦੇ ਹੋ ਵੀਰੇ, ਦੇਖੋ ਖੇਤਾਂ ਕਨੀ ਪਾਣੀ ਨਿਕਲਿਆ ਘੱਗਰ ਦਾ ਬਾਈ, ਪੂਰਾ ਭਰ ਚੁੱਕਿਆ। ਖੇਤਾਂ ਕਨੀ ਪਾਣੀ ਨਿਕਲਿਆ ਵੀਰੇ ਘੱਗਰ ਦਾ।
ਮੋਟਾ ਤੁਰ ਕੇ ਮੈਂ ਕੱਲ ਚਾਰ ਕੇ ਲਾਉਣ ਪੁਲ ਤੋਂ ਹੋਣੇ ਤੇ 10 ਲੱਖ ਪਰਲੇ ਦੋ ਘਰ ਕੱਲ ਥੱਲੇ।
ਜਿਹੜਾ ਬੰਨ ਬਣਾਇਆ ਹੋਇਆ ਨਾ, ਉੱਥੇ ਜਿਹਦੀ ਪੈਲੀ ਹੈ, ਉਹਨੇ ਭੈਣ ਚੋਦ ਜਮਾਂ ਹੀ ਨਹੀਂ ਉਹਦੇ ਨਾਲ ਉਹ ਕਰ ਆਪਣੇ 3 ਕਿੱਲਿਆਂ ਦੇ ਟੱਪ ਕੇ ਕਹਿੰਦਾ ਮੈਂ ਨਹੀਂ ਮਿੱਟੀ ਲਾਣ ਦਿੰਦਾ। ਕਹਿੰਦਾ ਹਾਂ, ਹਰਚੰਦਪੁਰੇ ਵਾਲੇ ਜਿਹੜਾ ਬੰਨ ਅਸੀਂ ਬੰਨਣ ਡਏ ਹਾਂ, ਉਹਦੇ ਤੇ ਐਂ ਲੱਗਾ ਆਣ ਕੇ ਨਾਲ ਬਿਲਕੁਲ।
ਆ ਮੋੜ ਤੇ।
ਹਾਂ, ਉਹ ਨਹੀਂ, ਉਹ ਅੱਗੇ।
ਦੇਖੋ ਵੀਰੇ, ਆਹ ਘੱਗਰ ਦਾ ਪਾਣੀ ਨਿਕਲ ਰਿਹਾ ਬਈ ਖੇਤਾਂ ਨੂੰ।
ਮੋੜ ਜੇ ਤੇ ਪਰਲੇ ਤੇ।
ਉੱਥੇ ਮਿੱਟੀ ਲਾਉਣ ਡਿਆ।
ਆ ਨਿਕਲ ਗਿਆ ਬਾਈ ਖੇਤਾਂ ਨੂੰ ਪਾਣੀ।
ਇੰਨੀ ਕੁ ਵਾਰ।
ਇੱਧਰੋਂ ਪਾਣੀ ਨਿਕਲ ਰਿਹਾ ਖੇਤਾਂ ਨੂੰ ਬਾਈ।
ਵੱਢ ਕੇ, ਵੱਢ ਵੱਢ ਕੇ ਨਾਲ ਆ ਗਿਆ ਘੱਗਰ ਦੇ ਬਿਲਕੁਲ। ਤੇ ਉਹ ਘਾਹ ਦੇ ਵਿੱਚੋਂ ਦੀ ਪਾਣੀ ਚੱਲੀ ਜਾਂਦਾ ਸੀ, ਉਹਦੇ ਉੱਤੇ ਕੰਧ ਮਾਰੀ ਸੀ ਇੱਕ ਤੇ ਏਡੀ ਕੁ, ਇੰਨਾ ਕੁ ਜਿੱਡੀ ਕੁ ਆਹ ਕੰਧ, ਏਡਾ ਬੰਨ੍ਹ ਮਾਰਿਆ। ਫੇਰ ਅੱਧਾ ਕਿੱਲਾ ਛੱਡ ਕੇ ਫੇਰ ਅੱਗੇ।
ਆਹ ਦੇਖੋ ਵੀਰੇ, ਪਾਣੀ ਬਾਹਰ ਨਿਕਲ ਗਿਆ ਬਾਈ ਇੱਥੋਂ। ਇਹ ਪਾਣੀ ਨਿਕਲ ਕੇ ਬਈ ਉਹ ਅੱਗੇ ਸੜਕ ਤੇ ਆ ਰਿਹਾ ਬਾਈ। ਨਿਕਲ ਗਿਆ ਬਾਈ, ਨਿਕਲ ਗਿਆ, ਨਿਕਲ ਗਿਆ ਵੀਰੇ। ਆਹ ਦੇਖੋ ਵੀਰੇ, ਸੜਕ ਤੇ ਪਾਣੀ ਆ ਰਿਹਾ ਹੈ ਘੱਗਰ ਦਾ। ਇੱਧਰੋਂ ਕ੍ਰੋਸ ਕਰ ਗਿਆ ਬਾਈ ਨਿਕਲ ਕੇ। ਪਾਣੀ ਨਿਕਲ ਕੇ ਬਾਈ ਸੜਕ ਤੇ ਆ ਗਿਆ ਪਾਣੀ ਬਾਈ ਘੱਗਰ ਦਾ। ਆਹ ਦੇਖੋ ਵੀਰੇ, ਘੱਗਰ ਦਰਿਆ ਦਾ ਪਾਣੀ ਤੁਸੀਂ ਦੇਖ ਰਹੇ ਹੋ ਬਾਈ, ਨਿਕਲ ਗਿਆ ਬਾਈ। ਉਧਰੋਂ ਘੱਗਰ ਨਿਕਲ ਰਿਹਾ ਤੇ ਉਧਰੋਂ ਪਾਣੀ ਆ ਰਿਹਾ ਬਾਈ। ਦੇਖੋ, ਉਧਰੋਂ ਘੱਗਰ ਨਿਕਲ ਰਿਹਾ, ਇਧਰੋਂ ਪਾਣੀ ਆ ਰਿਹਾ ਬਾਈ। ਆਹ ਦੇਖੋ, ਖੇਤਾਂ 'ਚ ਪਾਣੀ ਆ ਗਿਆ ਵੀਰੇ। ਖੇਤ 'ਚ ਦੇਖੋ, ਸਾਰਾ ਖੇਤ ਭਰਤਾ ਵੀਰੇ। ਖੇਤਾਂ 'ਚ ਪਾਣੀ ਵੜ ਗਿਆ ਵੀਰੇ। ਦੇਖੋ, ਖੇਤ ਭਰਤੇ ਪੂਰੇ ਪਾਣੀ ਨਾਲ ਘੱਗਰ ਦੇ ਨੇ। ਘੱਗਰ ਦਾ ਪਾਣੀ ਨਿਕਲ ਗਿਆ ਬਾਈ ਬਾਹਰ ਤੇ ਘੱਗਰ ਦਾ ਪਾਣੀ ਨਿਕਲ ਕੇ ਬਈ ਆ ਦੇਖੋ, ਇਹ ਸੜਕ ਤੇ ਆ ਗਿਆ, ਤੁਸੀਂ ਦੇਖ ਸਕਦੇ ਹੋ। ਘੱਗਰ ਦੇ ਦਾ ਪਾਣੀ ਵੀਰੇ ਸੜਕ ਤੇ ਆ ਗਿਆ, ਨਿਕਲ ਕੇ ਵੀਰੇ ਸਾਰਾ ਪਾਣੀ ਘੱਗਰ ਦਾ। ਘੱਗਰ ਦਾ ਪਾਣੀ ਨਿਕਲ ਕੇ ਸੜਕ ਤੇ ਆ ਗਿਆ ਵੀਰੇ। ਇਹ ਹੈਗੇ ਪਟਿਆਲਾ ਸਮਾਣਾ ਦੇ ਬਾਈ, ਜਿਹੜਾ ਘੱਗਰ ਨਿਕਲਿਆ ਉੱਥੇ ਪਿੰਡਾਂ ਵਾਲਿਆਂ ਨੂੰ ਬੇਨਤੀ ਆ ਵੀ ਇੱਧਰ ਨਾ ਆਇਓ। ਉੱਧਰੋਂ ਪਿੰਡ ਪੈਂਦਾ ਗੁਰਦਿਆਲਪੁਰਾ ਵੀਰੇ, ਉੱਧਰੋਂ ਨਿਕਲਿਆ ਪਾਣੀ, ਇਹ ਬੀੜ ਹੈ ਉੱਥੋਂ, ਉੱਧਰੋਂ ਪਾਣੀ ਕ੍ਰੋਸ ਕਰਿਆ ਬਾਈ ਇਹ ਦੇਖੋ।
ਦੇਖੋ ਵੀਰੇ, ਖੇਤਾਂ ਕਨੀ ਪਾਣੀ ਨਿਕਲ ਰਿਹਾ ਬਾਈ। ਆਹ ਦੇਖੋ ਵੀਰੇ, ਇੱਥੋਂ ਪਾਣੀ ਨਿਕਲ ਰਿਹਾ, ਇਹ ਜਾ ਰਿਹਾ ਖੇਤਾਂ ਨੂੰ ਬਾਈ। ਚੈੱਕ ਕਰ ਸਕਦੇ ਹੋ ਬਾਈ, ਇੱਥੋਂ ਪਾਣੀ ਨਿਕਲ ਰਿਹਾ, ਇੱਥੋਂ ਨਿਕਲ ਰਿਹਾ ਵੀਰੇ ਪਾਣੀ, ਇੱਧਰ ਜਾ ਰਿਹਾ। ਸਮਾਣਾ ਪਟਿਆਲਾ ਸਾਈਡ ਦਾ ਜਿਹੜਾ ਘੱਗਰ ਹੈ ਵੀਰੇ, ਇੱਧਰ ਪਿੰਡਾਂ ਵਾਲੇ ਬੇਨਤੀ ਹੈ, ਇੱਧਰ ਨਾ ਆਇਓ। ਆਹ ਦੇਖੋ ਬਾਈ, ਘੱਗਰ ਦਾ ਪਾਣੀ ਓਵਰਫਲੋ ਹੋ ਚੁੱਕਿਆ ਹੈ, ਖੇਤਾਂ ਕਨੀ ਪਾਣੀ ਨਿਕਲ ਰਿਹਾ ਵੀਰੇ, ਇੱਧਰ ਖਤਰਾ ਹੈ ਆਉਣ ਦਾ। ਇੱਥੋਂ ਪਾਣੀ ਨਿਕਲ ਰਿਹਾ ਵੀਰੇ, ਆਹ ਦੇਖੋ ਸਾਹਮਣੇ ਤੁਹਾਡੇ। ਵੀਰੇ ਇੱਥੋਂ ਘੱਗਰ ਦਾ ਪਾਣੀ ਨਿਕਲ ਰਿਹਾ ਵੀਰੇ, ਸਾਹਮਣੇ ਤੁਸੀਂ ਦੇਖਦੇ ਹੋ ਝਾੜੀਆਂ ਜਿਹੀਆਂ ਨੇ, ਇੱਧਰੋਂ ਪਾਣੀ ਨਿਕਲ ਰਿਹਾ ਘੱਗਰ ਦਾ ਬਾਈ, ਪਰਾਂ ਨੂੰ ਜਾ ਰਿਹਾ ਪਾਣੀ। ਆਹ ਦੇਖੋ, ਚੈੱਕ ਕਰ ਸਕਦੇ ਹੋ ਤੁਸੀਂ, ਘੱਗਰ ਦਾ ਪਾਣੀ ਨਿਕਲ ਰਿਹਾ ਵੀਰੇ ਖੇਤਾਂ ਨੂੰ। ਦੇਖੋ ਕ੍ਰੋਸ ਕਰ ਰਿਹਾ ਇੱਥੋਂ, ਪਰਾਂ ਨੂੰ ਨਿਕਲ ਗਿਆ ਵੀਰੇ ਘੱਗਰ ਦਾ ਪਾਣੀ। ਤਾਂ ਸਾਰਿਆਂ ਨੂੰ ਬੇਨਤੀ ਹੈ, ਇੱਧਰ ਨਾ ਆਇਓ ਵੀਰੇ ਹੁਣ। ਆਹ ਦੇਖੋ ਵੀਰੇ, ਸਾਹਮਣੇ JCB ਵੀ ਆ ਗਈਆਂ ਨੇ ਵੀਰੇ ਬੰਨ੍ਹ ਲਾਉਣ ਵਾਸਤੇ। ਜਿੱਥੋਂ ਪਾਣੀ ਬਾਹਰ ਨਿਕਲਦਾ, ਬੰਨ੍ਹ ਲਾਉਣ ਵਾਸਤੇ JCB ਵੀਰੇ ਆ ਗਈ ਹੈ। ਪੁਲਿਸ ਫੋਰਸ ਆ ਚੁੱਕੀ ਹੈ ਵੀਰੇ। ਆਹ ਦੇਖੋ, ਗੱਡੀਆਂ ਖੜੀਆਂ ਨੇ ਵੀਰੇ ਨੇ ਪੁਲਿਸ ਫੋਰਸ ਦੀਆਂ ਸਾਰੀਆਂ। ਬੰਨ੍ਹ ਲਾਉਣ ਦਾ ਇੰਤਜ਼ਾਮ ਕੀਤਾ ਜਾ ਰਿਹਾ ਵੀਰੇ। ਆਹ ਦੇਖੋ, ਪਾਣੀ ਨਿਕਲ ਰਿਹਾ ਵੀਰੇ, ਦੇਖੋ ਘੱਗਰ ਦਾ ਪਾਣੀ ਪੂਰਾ ਓਵਰਫਲੋ ਹੋ ਚੁੱਕਿਆ ਵੀਰੇ, ਤਾਂ ਖੇਤਾਂ ਨੂੰ ਪਾਣੀ ਨਿਕਲ ਰਿਹਾ। ਪਾਣੀ ਬਾਹਰ ਨਿਕਲ ਗਿਆ ਵੀਰੇ ਖੇਤਾਂ ਨੂੰ, ਖੇਤਾਂ ਨੂੰ ਪਾਣੀ ਬਾਹਰ ਨਿਕਲ ਗਿਆ ਵੀਰੇ। ਵਾਸਤੇ ਪੂਰਾ ਇੰਤਜ਼ਾਮ ਕੀਤਾ ਗਿਆ ਹੈ ਇੱਥੇ ਸਮਾਣਾ ਪਟਿਆਲਾ ਸਾਈਡ ਦੇ। ਇੱਧਰ ਘੱਗਰ ਨਿਕਲਿਆ ਵੀ ਪਿੰਡਾਂ ਚੋਂ, ਇੱਧਰ ਬੰਨ੍ਹ ਲਾਉਣ ਦਾ ਪੂਰਾ ਇੰਤਜ਼ਾਮ ਕੀਤਾ ਗਿਆ, ਤੁਸੀਂ ਚੈੱਕ ਕਰ ਸਕਦੇ ਹੋ। ਦੇਖੋ, ਮਿੱਟੀ ਆ ਚੁੱਕੀ ਹੈ ਵੀਰੇ, ਬੰਨ੍ਹ ਲਾਉਣ ਦਾ ਇੰਤਜ਼ਾਮ ਕੀਤਾ ਜਾ ਰਿਹਾ ਹੈ। ਦੇਖੋ ਵੀਰੇ, ਇੱਥੇ ਬੰਨ੍ਹ ਲਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ। ਮਿੱਟੀ ਲਾ ਰਹੇ ਨੇ ਵੀਰੇ ਲਵੇ ਲਵੇ, ਦੇਖੋ, ਤੁਸੀਂ ਦੇਖ ਸਕਦੇ ਹੋ ਵੀਰੇ, ਪਾਣੀ ਬਾਹਰ ਨਿਕਲਦਾ ਖਤਰਾ, ਇੱਧਰੋਂ ਮਿੱਟੀ ਲਾਈ ਜਾ ਰਹੀ ਹੈ।
ਦੇਖੋ ਵੀਰੇ, ਪੁਲਿਸ ਫੋਰਸ ਦੀਆਂ ਗੱਡੀਆਂ ਖੜੀਆਂ ਨੇ। ਵੀ ਪਹੁੰਚ ਗਈ ਮੁੱਢਲੀ ਸਹਾਇਤਾ ਵਾਸਤੇ। ਜਾਂਦੀ ਹੋਈ ਵੈਨ ਤੁਸੀਂ ਚੈੱਕ ਕਰ ਸਕਦੇ ਹੋ, ਜਾ ਰਹੀ ਹੈ ਵੀਰੇ।